STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. ਮੈਂ ਤੁਹਾਡਾ ਆਪਣਾ ਅਮਰਜੀਤ ਸਿੰਘ। ਇਸ ਟਾਈਮ ਪਹੁੰਚੇ ਹਾਂ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਮਿਊਜ਼ਿਕ ਡਿਪਾਰਟਮੈਂਟ ਦੇ ਵਿੱਚ ਤੇ ਗੱਲਬਾਤ ਕਰਦੇ ਹਾਂ ਮਿਊਜ਼ਿਕ ਦੀ ਇਸ ਲੜਕੀ ਦੇ ਨਾਲ, ਕੀ ਕਹਿਣਾ ਚਾਹੁੰਦੇ ਆ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸੋ।
ਮੇਰਾ ਨਾਮ ਮਹਿਮਾ ਹੈ ਅਤੇ ਮੈਂ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਐਮ ਏ ਮਿਊਜ਼ਿਕ ਵੋਕਲ ਕਰ ਰਹੀ ਹਾਂ ਅਤੇ ਮੈਨੂੰ ਇੱਥੇ ਇੱਕ ਸਮੈਸਟਰ ਹੋ ਗਿਆ ਮੇਰਾ ਅਤੇ ਹੁਣ ਦੂਸਰਾ ਸਮੈਸਟਰ ਚੱਲ ਰਿਹਾ।
ਜੀ ਜੀ, ਤੇ ਤੁਹਾਨੂੰ ਗਾਉਣ ਦਾ ਸ਼ੌਂਕ ਕਿੱਦਾਂ ਪਿਆ?
ਮੈਨੂੰ ਸਕੂਲ ਤੋਂ ਹੀ ਗਾਉਣ ਦਾ ਸ਼ੌਂਕ ਸੀ, ਪਰ ਮੈਨੂੰ ਪਤਾ ਨਹੀਂ ਸੀਗਾ ਕਿ ਮੈਂ ਐਮ ਏ ਮਿਊਜ਼ਿਕ 'ਚ ਲਵਾਂਗੀ ਐਡਮਿਸ਼ਨ। ਪੜ੍ਹਾਈ ਦੇ ਨਾਲ ਨਾਲ ਮੈਨੂੰ ਗਾਣਾ ਸੁਣਨਾ ਮਤਲਬ ਵਧੀਆ ਲੱਗਦਾ ਸੀਗਾ ਅਤੇ ਗਾਣਾ ਵੀ ਵਧੀਆ ਲੱਗਦਾ ਸੀ ਅਤੇ ਮੈਨੂੰ ਸਕੂਲ ਤੋਂ ਹੀ ਸ਼ੌਂਕ।
ਸਭ ਤੋਂ ਫੇਵਰੇਟ ਸਿੰਗਰ?
ਮੇਰੇ ਫੇਵਰੇਟ ਸਿੰਗਰ ਪੰਜਾਬ 'ਚ ਤਾਂ ਨਿਮਰਤ ਖਹਿਰਾ ਜੀ ਹੈ, ਉਹਨਾਂ ਨੂੰ ਮੈਂ ਜ਼ਿਆਦਾ ਸੁਣਦੀ ਹਾਂ ਔਰ ਗੁਰਦਾਸ ਮਾਨ ਜੀ ਨੂੰ, ਸ ਡਾਕਟਰ ਸਤਿੰਦਰ ਸਰਤਾਜ ਜੀ ਨੂੰ, ਮੈਂ ਉਹਨਾਂ ਨੂੰ ਜ਼ਿਆਦਾ ਸੁਣਦੀ ਔਰ ਅਰੀਜੀਤ ਸਿੰਘ, ਬਾਲੀਵੁੱਡ ਸਿੰਗਰ।
ਜੀ, ਤੇ ਕੁਝ ਸੁਣਾਉਣਾ ਚਾਹੋਗੇ ਜੀ?
ਹਾਂਜੀ।
ਜ਼ਰੂਰ।
ਜੇ ਇੱਥੋਂ ਕਦੇ ਰਾਵੀ ਲੰਘ ਜਾਵੇ, ਹਯਾਤੀ ਪੰਜਾਬੀ ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਹ ਨਿਚੋੜ ਲਾਂ। ਜੇ ਇੱਥੋਂ ਕਦੇ ਰਾਵੀ ਲੰਘ ਜਾਵੇ, ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਜੇ ਸੰਗ ਬੇਲੀਆ ਕੋਈ ਨਾ ਤੇ ਕਿਸੇ ਨੂੰ ਸੁਣਾਨੀ ਕੋਈ ਨਹੀਂ, ਅੱਖਾਂ 'ਚ ਦਰਿਆ ਘੋਲ ਕੇ ਮੈਂ ਜ਼ਖਮਾਂ ਦੀ ਥਾਂ 'ਤੇ ਰੋੜ ਲਾਂ। ਜੇ ਇੱਥੋਂ ਕਦੇ ਰਾਵੀ ਲੰਘ ਜਾਵੇ, ਹਯਾਤੀ ਪੰਜਾਬੀ ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਹ ਨਿਚੋੜ ਲਾਂ। Thank you.
ਅਹ ਜਿਸ ਤਰ੍ਹਾਂ ਕਿ ਆਪਾਂ ਸੁਣਿਆ, ਬਹੁਤ ਹੀ ਪਿਆਰੀ ਆਵਾਜ਼ ਹੈ ਤੇ ਮੈਂ ਪਰਮਾਤਮਾ ਅਗਾੜੀ ਅਰਦਾਸ ਵੀ ਕਰਾਂਗਾ ਕਿ ਇਸ ਭੈਣ ਦੀ ਆਵਾਜ਼ ਇੱਦਾਂ ਹੀ ਗੂੰਜਦੀ ਰਹੇ। ਇਸ ਦੇ ਨਾਲ ਹੀ ਇਜਾਜ਼ਤ ਚਾਹੁੰਦੇ ਹਾਂ STAR AG NEWS channel ਤੋਂ ਤੁਹਾਡਾ ਆਪਣਾ ਅਮਰਜੀਤ ਸਿੰਘ। ਧੰਨਵਾਦ ਜੀ।